ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਨਾ, ਇਹ ਕਿੱਸਾ ਸੰਤ ਹੰਸਾਲੀ ਵਾਲਿਆਂ ਦਾ ਹੀ ਆ। ਮੈਨੂੰ ਜਿੱਥੇ ਵੀ ਕਿਸੇ ਫਕੀਰ ਦੀ, ਕਿਸੇ ਸੰਤਾਂ ਦੀ, ਕਿਸੇ ਮਹਾਂਪੁਰਖਾਂ ਦੀ ਕੋਈ ਐਸੀ ਸਾਖੀ ਸੁਣਨ ਨੂੰ ਮਿਲਦੀ ਹੈ ਨਾ, ਜਿਹਨੂੰ ਸੁਣ ਕੇ ਮੈਨੂੰ ਲੱਗਦਾ ਕਿ ਇਹ ਸਾਖੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਆ, ਤਾਂ ਮੈਂ ਉਸ ਸਾਖੀ ਨੂੰ ਜ਼ਰੂਰ ਆਪਣੇ ਅੰਦਰ ਸੇਵ ਕਰ ਲੈਂਦਾ ਆ ਕਿ ਮੈਂ ਤੁਹਾਡੇ ਸਾਰਿਆਂ ਦੇ ਨਾਲ ਜ਼ਰੂਰ ਸਾਂਝੀ ਕਰੂੰਗਾ, ਕਿਉਂਕਿ ਫਕੀਰ, ਸੰਤ, ਮਹਾਤਮਾ, ਮਹਾਂਪੁਰਖ, ਬ੍ਰਹਮ ਗਿਆਨੀ, ਗਿਆਨੀ ਇਹ ਸਾਰੇ ਇੱਕ ਤਰ੍ਹਾਂ ਦੇ ਨੇ ਤੇ ਇਹਨਾਂ ਸਾਰਿਆਂ ਦੀਆਂ ਇਬਾਦਤਾਂ ਅਲੱਗ-ਅਲੱਗ ਹੋ ਸਕਦੀਆਂ ਨੇ, ਪਰ ਪਾਵਰ ਇੱਕੋ ਹੀ ਆ। ਸੋ ਕਹਿੰਦੇ ਇੱਕ ਵਾਰੀ ਢੋਲਾ ਪਿੰਡ ਦਾ ਗੁਰਬਖਸ਼ ਸਿੰਘ ਸੀ ਕੋਈ, ਉਹਨਾਂ ਦੇ ਮੁੰਡਾ ਨਹੀਂ ਸੀ। ਤਾਂ ਮਹਾਰਾਜ ਉਹਨਾਂ ਨੂੰ ਲਿਆਏ ਤਾਂ ਆਪਣੇ ਸੇਵਾਦਾਰ ਨਛੱਤਰ ਸਿੰਘ ਨੂੰ ਕਹਿੰਦੇ ਕਿ ਇਹਨਾਂ ਦੀ ਅਰਦਾਸ ਬੇਨਤੀ ਕਰੋ ਅਕਾਲ ਪੁਰਖ ਦੇ ਅੱਗੇ ਕਿ ਪੁੱਤਰ ਦੀ ਦਾਤ ਬਖਸ਼ੋ ਜੀ, ਵੀ ਇਹ ਘਿਓ ਦਾ ਪੀਪਾ ਚੜਾਉਣਗੇ। ਤਾਂ ਉਹ ਕਹਿੰਦੇ ਮਹਾਰਾਜ ਠੀਕ ਆ ਜੀ। ਅਰਦਾਸ ਬੇਨਤੀ ਹੋਈ ਤੇ ਉਹ ਗੁਰਬਖਸ਼ ਸਿੰਘ ਜਿਹੜੇ ਸੀ ਉਹ ਪੁੱਛਣ ਲੱਗੇ ਉਹਨਾਂ ਦੇ ਸੇਵਾਦਾਰ ਨੂੰ ਕਿ ਪੀਪਾ ਕਿਹੜਾ ਚੜਾਉਣਾ ਜੀ, ਦੇਸੀ ਘਿਓ ਦਾ ਚੜਾਉਣਾ ਜਾਂ ਸਿੰਪਲ? ਤਾਂ ਉਹਨਾਂ ਨੇ ਮਹਾਰਾਜ ਨੂੰ ਪੁੱਛਿਆ ਕਿ ਮਹਾਰਾਜ ਉਹ ਪੁੱਛਦੇ ਪਏ ਨੇ ਕਿ ਪੀਪਾ ਜਿਹੜਾ ਚੜਾਉਣਾ ਦੇਸੀ ਘਿਓ ਦਾ ਚੜਾਉਣਾ ਜਾਂ ਸਿੰਪਲ ਘਿਓ ਦਾ ਚੜਾਉਣਾ? ਤਾਂ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਅਸੀਂ ਆਪੇ ਲੈ ਲਾਂਗੇ ਜਿਹੜਾ ਚੜਾਉਣਾ ਹੋਇਆ। ਉਹ ਕਹਿੰਦੇ ਸੱਤ ਵਚਨ ਜੀ। ਤਾਂ ਮਹਾਰਾਜ ਨੇ ਆਪਣੇ ਸੇਵਾਦਾਰ ਨੂੰ ਇਹ ਕਿਹਾ ਕਿ ਨਛੱਤਰ ਸਿਆਂ, ਇੱਥੇ ਅਨਾਉਂਸਮੈਂਟ ਕਰਿਆ ਕਰੋ ਕਿ ਭਾਈ ਜਿਹੜਾ ਇੱਥੇ ਦੇਸੀ ਘਿਓ ਦਾ ਪੀਪਾ ਚੜਾਊਗਾ ਨਾ, ਉਹਨੂੰ ਪੁੱਤ ਦੀ ਦਾਤ ਮਿਲੂਗੀ। ਤਾਂ ਉਸ ਤੋਂ ਬਾਅਦ ਕਹਿੰਦੇ ਸੈਂਕੜੇ ਹੀ ਇੱਥੇ ਲੋਕਾਂ ਦੇ ਮੁੰਡੇ ਹੋਏ ਨੇ। ਹੁਣ ਇਹ ਮਹਾਰਾਜ ਦੀ ਪਾਵਰ, ਉਹਨਾਂ ਦੀ ਬੰਦਗੀ ਦੀ ਪਾਵਰ, ਉਹਨਾਂ ਦੇ ਬੋਲਾਂ ਦਾ ਜਿਹੜਾ ਅਸਰ, ਉਹਨਾਂ ਨੇ ਮੰਗਿਆ ਸੀ, ਉਹਨਾਂ ਨੇ ਤਾਂ ਪੁੱਤ ਦੀ ਦਾਤ ਦੇਤੀ ਤੇ ਬਚਨ ਦੇਤਾ ਵੀ ਭਾਈ ਜਿਹੜਾ ਇੱਥੇ ਆਹ ਚੀਜ਼ ਚੜਾਊਗਾ ਉਹਨੂੰ ਮੁੰਡਾ ਮਿਲੂਗਾ। ਪਰ ਜੇ ਤੁਸੀਂ ਧੀ ਮੰਗੋ ਤਾਂ ਮੁੰਡਾ ਕਹਿੰਦੇ ਫ੍ਰੀ ਮਿਲ ਜਾਂਦਾ। ਸੋ ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਚੱਕਰਾਂ 'ਚ ਕਦੇ ਵੀ ਨਾ ਪਿਓ ਕਿ ਜੇ ਸਾਡੇ ਕੁੜੀ ਆ ਤਾਂ ਅਗਲਾ ਮੁੰਡਾ ਚਾਹੀਦਾ। ਇਹ ਅਰਦਾਸ ਕਰਿਆ ਕਰੋ ਕਿ ਸਰਕਾਰ ਕਿ ਤੁਹਾਡੀ ਜੋ ਮਰਜ਼ੀ ਹੈ ਤੁਸੀਂ ਉਹ ਦਿਓ, ਸਾਡੇ ਵਾਸਤੇ ਉਹੀ ਬਹੁਤ ਆ। ਸੋ ਜੇ ਤੁਹਾਨੂੰ ਇਹ ਕਿੱਸਾ ਮਹਾਰਾਜ ਦਾ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਜੀ ਦੀ।